ਡੀਐਸਪੀ ਸਾਹਿਬ, ਤੁਹਾਡੇ ਵੱਲੋਂ ਤੇ ਪ੍ਰੈਸ ਕਾਨਫਰੰਸ ਸੱਦੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਅੱਜ ਤੁਹਾਨੂੰ ਦੋ ਜਾਣਕਾਰੀਆਂ ਦੇਣਾ ਚਾਹੁੰਦੇ ਹਾਂ। ਇੱਕ ਤਾਂ ਸਮਾਲਸਰ ਥਾਣੇ 'ਚ ਨਵੇਂ ਐਸਐਚਓ ਆਏ ਨੇ ਜਨਕ ਰਾਜ ਜੀ।
Punjab 'ਚ ਗੈਂਗਸਟਰਵਾਦ ਨੂੰ ਨੱਥ ਪਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਚਨਬੱਧ ਹਨ, ਜਿਨ੍ਹਾਂ ਦੀ ਅਗਵਾਈ 'ਚ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਸੂਬੇ 'ਚ ਸਖਤੀ ਦਿਖਾਈ ਤੇ ਹੁਣ ਤੱਕ ਇੱਕ ਹਜ਼ਾਰ ਚਾਰ ਸੌ ਅੱਠ ਵੱਡੇ ਗੈਂਗਸਟਰਾਂ ਨੂੰ ਜੇਲ੍ਹ 'ਚ ਬੰਦ ਕੀਤਾ ਹੈ, ਜਦਕਿ ਬਾਰਾਂ ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਗਿਆ। ਏਜੀਟੀਐਫ ਵੱਲੋਂ ਅਜਿਹੇ ਗੈਂਗਸਟਰਾਂ ਦੇ ਪੰਜ ਸੌ ਤੋਂ ਵੱਧ ਗਰੁੱਪਾਂ ਦਾ ਪਰਦਾਫਾਸ਼ ਕੀਤਾ ਗਿਆ, ਜਿਨ੍ਹਾਂ ਨੇ ਸਮਾਜ 'ਚ ਆਤੰਕ ਮਚਾਇਆ ਸੀ। ਗ੍ਰਿਫਤਾਰ ਗੈਂਗਸਟਰਾਂ ਦੇ ਕੋਲੋਂ ਇੱਕ ਹਜ਼ਾਰ ਤਿੰਨ ਸੌ ਬੱਤੀ ਗੈਰ ਕਾਨੂੰਨੀ ਹਥਿਆਰ ਵੀ ਬਰਾਮਦ ਕੀਤੇ ਗਏ ਹਨ, ਜਿਨ੍ਹਾਂ ਦਾ ਇਸਤੇਮਾਲ ਲੋਕਾਂ ਨੂੰ ਡਰਾਉਣ, ਧਮਕਾਉਣ ਅਤੇ ਫਿਰੌਤੀ ਮੰਗਣ ਲਈ ਕੀਤਾ ਜਾ ਰਿਹਾ ਸੀ। ਇੰਨਾ ਹੀ ਨਹੀਂ, ਸੋਸ਼ਲ ਮੀਡੀਆ ਤੇ ਗਨ ਕਲਚਰ ਨੂੰ ਪ੍ਰਮੋਟ ਕਰਨ ਵਾਲੇ ਸ਼ਰਾਰਤੀ ਅਨਸਰਾਂ ਦੇ ਇੱਕ ਸੌ ਬਾਨਵੇਂ ਖਾਤਿਆਂ ਨੂੰ ਵੀ ਬਲੌਕ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ Punjab ਦੇ ਲੋਕਾਂ ਨੂੰ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ, ਜਿਸ ਨੂੰ ਪੂਰਾ ਕਰਨ ਲਈ ਏਜੀਟੀਐਫ ਦਿਨ ਰਾਤ ਕੰਮ ਕਰ ਰਹੀ ਹੈ।
Punjab ਨੂੰ ਗੈਂਗਸਟਰ ਕਲਚਰ ਤੋਂ ਮੁਕਤੀ ਦਵਾਵਾਂਗੇ। ਹਰ ਰੋਜ਼ ਜਿਹੜੀਆਂ ਧਮਕੀਆਂ ਆਉਂਦੀਆਂ, ਫਿਰੌਤੀਆਂ ਦੇ ਫੋਨ ਆਉਂਦੇ ਆ, ਤਾਂ ਅਸੀਂ ਉਹਨਾਂ ਵਿਰੁੱਧ ਇੱਕ ਸਖਤ ਮੁਹਿੰਮ ਵਿੱਢੀ ਹੈ। ਉਹ ਅਸੀਂ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ।
ਇਹਨਾਂ ਨੇ ਆਉਂਦੇ ਹੀ ਇੱਕ ਵਧੀਆ ਕਾਰਨਾਮਾ ਕੀਤਾ ਹੈ ਜੀ। ਇੱਕ ਪਿਸਤੌਲ ਬਰਾਮਦ ਕੀਤਾ ਹੈ ਬੱਤੀ ਬੋਰ ਦਾ ਤੇ ਦੋ ਕਾਰਤੂਸ ਬੱਤੀ ਬੋਰ ਦੇ ਬਰਾਮਦ ਕੀਤੇ ਨੇ। ਇਹਦੇ 'ਚ ਸਹਾਇਕ ਥਾਣੇਦਾਰ ਹਰਬਿੰਦਰ ਸਿੰਘ ਕੋਲੇ ਇਤਲਾਹ ਮਿਲੀ ਸੀ ਕਿ ਠੱਠੀ ਭਾਈ ਦਾ ਇੱਕ ਮਨਪ੍ਰੀਤ ਮਨਪ੍ਰੀਤ ਸਿੰਘ ਉਰਫ ਕੋਚ ਹੈਗਾ, ਜਿਹਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ, ਤੇ ਇਹਦੇ ਨੇ ਕੁਝ ਫੋਟੋਆਂ ਫੋਟੋਆਂ ਪਾਈਆਂ ਸੀਗੀਆਂ ਆਪਦੇ ਫੇਸਬੁੱਕ ਵਗੈਰਾ ਤੇ ਇੰਸਟਾਗ੍ਰਾਮ ਤੇ ਪਿਸਤੌਲਾਂ ਦੀਆਂ। ਉਹ ਤੋਂ ਸਾਨੂੰ ਸ਼ੱਕ ਸੀਗਾ ਇਹ ਤੇ। ਇਹਨੂੰ ਫੜਿਆ ਤਾਂ ਇਹ ਤੋਂ ਇਹ ਗੱਲ ਪਤਾ ਲੱਗੀ ਕਿ ਇਹਨੇ ਅੱਗੇ ਉਹ ਪਿਸਤੌਲ ਜਿਹੜਾ ਲੈ ਕੇ ਆਇਆ ਸੀ, ਇਹ ਇੰਦੌਰ ਤੋਂ ਲੈ ਕੇ ਆਇਆ ਸੀ, ਮੱਧ ਪ੍ਰਦੇਸ਼ ਤੋਂ। ਉਹ ਪਿਸਤੌਲ ਇਹਨੇ ਸਾਬੋ ਕੀ ਤਲਵੰਡੀ ਦੇ ਇੱਕ ਅਜੀਤ ਸਿੰਘ, ਜਿਹੜਾ ਕਿ ਹਸਪੀਟਲ ਦੇ ਵਿੱਚ ਆਪਣਾ ਕੰਪਾਊਂਡਰ ਦਾ ਕੰਮ ਕਰਦਾ ਹੈਗਾ ਪ੍ਰਾਈਵੇਟ ਹਸਪੀਟਲ ਦੇ ਵਿੱਚ, ਉਹਨੂੰ ਵੇਚਤਾ ਸੀਗਾ ਪੱਚੀ ਹਜ਼ਾਰ ਰੁਪਏ 'ਚ। ਇਹਦੀ ਇਤਲਾਹ ਤੇ ਉਹਨੂੰ ਫੜਿਆ ਗਿਆ ਤਾਂ ਉਹ ਤੋਂ ਇਹ ਪਿਸਤੌਲ ਬਰਾਮਦ ਹੋ ਚੁੱਕਿਆ ਹੈਗਾ ਜੀ, ਤੇ ਇਹਦੇ ਨਾਲ ਦੋ ਕਾਰਤੂਸ ਵੀ ਮਿਲੇ ਨੇ। ਇਹਨਾਂ ਦਾ ਕ੍ਰਿਮੀਨਲ ਪਿਛੋਕੜ ਮਨਪ੍ਰੀਤ ਦਾ ਹੈਗਾ, ਇਹਦੇ ਦੋ ਪਰਚੇ ਦਰਜ ਨੇ, ਦੂਜੇ ਤੇ ਨਹੀਂ ਹੈ। ਦੂਜੀ ਜਿਹੜੀ ਜਾਣਕਾਰੀ ਹੈ, ਪਿਛਲੇ ਦਿਨਾਂ 'ਚ ਕੋਈ ਪੰਦਰਾਂ ਦਿਨ ਪਹਿਲਾਂ ਇੱਕ ਕਤਲ ਹੋ ਗਿਆ ਸੀਗਾ। ਇੱਕ ਨੌਜਵਾਨ ਨੂੰ ਇੱਥੇ ਆਪਣੇ ਦਲੀਪ ਬਸਤੀ ਦੇ ਵਿੱਚ ਸੱਟਾਂ ਮਾਰ ਕੇ ਮਾਰ ਦਿੱਤਾ ਗਿਆ ਸੀਗਾ। ਉਹਦੇ 'ਚ ਦੋ ਦੋਸ਼ੀ ਤਾਂ ਅਸੀਂ ਪਹਿਲਾਂ ਫੜ ਲਏ ਸੀ, ਪਰ ਹੁਣ ਐਸਐਚਓ ਸਾਹਿਬ ਨੇ ਆਪਣਾ ਸਾਇੰਟੀਫਿਕ ਤਫਤੀਸ਼ ਕਰਦੇ ਹੋਏ ਇੱਕ ਜਿਹੜਾ ਮੇਨ ਦੋਸ਼ੀ ਸੀਗਾ ਮੱਦੋ ਮੱਦੋ ਅਰਜਨ ਦਾਸ ਉਰਫ ਮੱਦੋ, ਜਿਹਨੇ ਜ਼ਿਆਦਾ ਸੱਟਾਂ ਜਿਹਨੇ ਮਾਰੀਆਂ ਸੀ, ਜਿਹਦੀ ਦੁਸ਼ਮਣੀ ਵੀ ਸੀਗੀ, ਜਿਹਦੇ ਕਾਰਨ ਇਹ ਕਤਲ ਹੋਇਆ ਸੀਗਾ, ਉਹਨੂੰ ਵੀ ਅਸੀਂ ਕਾਬੂ ਕਰ ਲਿਆ ਹੈਗਾ ਜੀ। ਉਹਨੂੰ ਅਸੀਂ ਕੱਲ ਅਰੈਸਟ ਪਾ ਦਈ ਹੈ ਉਹਦੀ ਤੇ ਉਹਨੂੰ ਅੱਜ ਅਦਾਲਤ 'ਚ ਪੇਸ਼ ਕਰਾਂਗੇ ਜੀ। ਤੇ ਹੋਰ ਦੋਸ਼ੀਆਂ ਬਾਰੇ ਵੀ ਅਸੀਂ ਪਤਾ ਕਰਾਂਗੇ। ਜੋ ਉਹਨੇ ਦੱਸਿਆ ਹੈ, ਉਹਦੇ ਨਾਲ ਦੇ ਬੰਦੇ ਸਾਨੂੰ ਪਤਾ ਲੱਗ ਗਏ ਨੇ, ਪਰ ਉਹ ਪ੍ਰੈਸ ਕਾਨਫਰੰਸ 'ਚ ਦੱਸੇ ਨਹੀਂ ਜਾ ਸਕਦੇ ਉਹਨਾਂ ਦੇ ਨਾਮ, ਕਿਉਂਕਿ ਉਹ ਅਲਰਟ ਹੋ ਜਾਣਗੇ। ਅਸੀਂ ਛੇਤੀ ਉਹਨਾਂ ਨੂੰ ਵੀ ਫੜ ਲਾਂਗੇ ਜੀ।
ਸਰ, ਕਤਲ ਦੇ ਮਾਮਲੇ 'ਚ ਕਿੰਨੇ ਟੋਟਲ ਜਾਣੇ ਹੈਗੇ ਦੋਸ਼ੀ?
ਟੋਟਲ ਜਾਣੇ ਜੋ ਹੁਣ ਤੱਕ ਸਾਡੇ ਸਾਹਮਣੇ ਆਇਆ ਹੈ ਜੀ, ਇਹ ਪੰਜ ਜਾਣੇ ਤਾਂ ਲੋਕਲ ਸੀਗੇ, ਦੋ ਜਾਣੇ ਉਥੋਂ ਸਰਦੂਲਗੜ੍ਹ ਤੋਂ ਆਏ ਸੀਗੇ ਜੀ।
ਤੇ ਕਿੰਨੇ ਜਣਿਆਂ ਦੀ ਜਿਹੜੀ ਹੁਣ ਗ੍ਰਿਫਤਾਰੀ ਹੋ ਚੁੱਕੀ ਹੈ?
ਹੁਣ ਤੱਕ ਤਿੰਨ ਜਾਣਿਆਂ ਦੀ ਗ੍ਰਿਫਤਾਰੀ ਹੋ ਗਈ ਹੈ, ਚਾਰ ਦੀ ਰਹਿੰਦੀ ਹੈ, ਉਹ ਜਲਦੀ ਅਸੀਂ ਫੜ ਲਾਂਗੇ ਜੀ।
ਤੇ ਇਹਨਾਂ ਦਾ ਜੀ ਅਹ, ਪਿਛੋਕੜ ਕੀ ਹੈ, ਕ੍ਰਿਮੀਨਲ ਕੋਈ ਹੈ?
ਪਿਛੋਕੜ ਇਹ ਐਕਚੁਅਲੀ ਜਿਹੜਾ ਇਹ ਹੈਗਾ, ਇਹ ਤਾਂ ਇਹਦੇ ਤਾਂ ਪਰਚਾ ਦਰਜ ਹੈ ਹੀ ਹੈ ਤਰੇਹਠ ਛਿਆਹਠ ਦਾ ਪਹਿਲਾਂ ਹੀ। ਜਿਹੜਾ ਮੋਦੂ ਹੈਗਾ, ਇਹਨੇ ਲੜਕੀ ਨਾਲ ਇੱਕ ਨਾਲ ਰੇਪ ਦਾ ਪਰਚਾ ਇਹ ਤੇ ਦਰਜ ਸੀਗਾ, ਤੇ ਦੂਸਰੇ ਜਿਹੜੇ ਨੇ ਉਹ ਵੀ ਇਹਦੇ ਜੇਲ੍ਹ ਦੇ ਸਾਥੀ ਹੈਗੇ ਨੇ ਜੀ, ਉਸੇ ਕਰਕੇ ਇਹ ਲੱਗੇ ਨੇ। ਮੇਨ ਦੁਸ਼ਮਣੀ ਇਹਨਾਂ ਦੀ ਇੱਕ ਤਾਂ ਇਹਨਾਂ ਦੇ ਫਾਦਰ ਨਾਲ ਜਿਹੜੀ ਲੜਾਈ ਹੋਈ ਸੀ, ਬੋਲ ਬੁਲਾਰਾ ਹੋਇਆ ਸੀ, ਉਸ ਦਾ ਸੀਗਾ। ਦੂਸਰਾ ਜਿਹੜਾ ਤਰਸੇਮ ਚਿੱਟੀ ਹੈਗਾ, ਇਹਦੀ ਸਿਸਟਰ ਨੂੰ ਇਹ ਭਜਾ ਕੇ ਲੈ ਗਿਆ ਸੀ ਤੇ ਉੱਥੇ ਦਸੂਹੇ ਰਹਿਣ ਲੱਗ ਗਿਆ ਹੈਗਾ ਇਹ, ਉਹ ਵੀ ਇਹਨਾਂ ਦੀ ਦੁਸ਼ਮਣੀ ਦਾ ਕਾਰਨ ਸੀਗਾ, ਜਿਸ ਕਰਕੇ ਚਿੱਟੀ ਨੇ ਵੀ ਇਹਨੂੰ ਸ਼ਹਿ ਦਿੱਤੀ ਆਪਣੇ ਮੋਦੂ ਨੂੰ ਵੀ ਇਹਨੂੰ ਮਾਰਨਾ ਹੀ ਮਾਰਨਾ ਹੈ ਆਪਾਂ, ਉਸ ਕਰਕੇ ਇਹ ਕਤਲ ਹੋਇਆ।
ਡਿਪਟੀ ਸਾਹਿਬ, ਜੋ ਆਪਣੀ ਗੱਲ ਹੋਈ ਸੀਗੀ ਉਸ ਸਮੇਂ ਪਰਿਵਾਰ ਵੱਲੋਂ ਇਲਜ਼ਾਮ ਲਾਇਆ ਲੜਕੀ ਵਿੱਚ ਨਾਮ ਦਾ ਕਿਹਾ ਜਾ ਰਿਹਾ ਸੀ, ਲੜਕੀ ਨੂੰ ਬੁਲਾਇਆ, ਉਹ ਲੜਕੀ ਵਿੱਚ ਹੈ ਜਾਂ ਬਾਹਰ ਹੈ?
ਜੀ। ਜੀ। ਲੜਕੀ ਦੀ ਅਰੈਸਟ ਪਾ ਲਈ ਹੈ ਜੀ ਅਸੀਂ।
ਠੀਕ ਹੈ ਜੀ।
ਉਹ ਕੀਪਾ ਕੀਪਾ ਹੈਗੀ ਹੈ ਜਿਹੜੀ, ਉਹਨੇ ਵੀ ਹੱਲਾਸ਼ੇਰੀ ਦਿੱਤੀ ਸੀ ਇਸ ਕਤਲ ਕਰਨ 'ਚ, ਤੇ ਉਸ ਕਰਕੇ ਵੀ ਇਹ ਉਹਨੂੰ ਵੀ ਅਰੈਸਟ।
ਸਰ, ਕਿਹੜੀ ਧਾਰਾਵਾਂ ਦੇ ਤਹਿਤ ਜਿਹੜਾ ਮਾਮਲਾ ਦਰਜ?
ਇਹ ਆਪਣਾ ਤਿੰਨ ਸੌ ਦੋ ਜਿਹੜੀ ਕਿ ਹੁਣ ਇੱਕ ਸੌ ਤਿੰਨ ਹੈਗੀ ਹੈ, ਇੱਕ ਸੌ ਤਿੰਨ ਆਈਪੀਸੀ ਦੇ ਤਹਿਤ ਪਰਚਾ ਦਰਜ ਹੈ।